ਹਾਂ ਵੀ ਮਿੱਤਰ ਪਿਆਰਿਓ, ਕੱਲ੍ਹ ਤੁਹਾਡੇ ਲਵੇ ਵੀਡੀਓ ਪਾਈ ਤੀ ਮੈਂ ਵੀ ਇੰਨੀ ਸਨੋ ਆਉਣੀ ਹੈ। ਸਨੋ ਪੈਂਦੀ ਨੂੰ ਹੋ ਗਏ ਦੋ ਤਿੰਨ ਘੰਟੇ ਤੇ ਚੱਲਣੀ ਹੈ ਹਾਲੇ ਰਾਤ ਤੱਕ। ਮੈਨੂੰ ਲੱਗਦਾ ਵੀ ਸ਼ਾਇਦ ਕੱਲ੍ਹ ਨੂੰ ਵੀ ਨਾ ਖੁੱਲੇ। ਇਹ ਉਹ ਅਮਰੀਕਾ ਜਿਹੜਾ ਕਦੇ ਬੰਦ ਨਹੀਂ ਹੁੰਦਾ, ਪਰ ਕੁਦਰਤ ਬਹੁਤ ਵੱਡੀ ਬਲਵਾਨ ਹੈ, ਇਹ ਸਭ ਨੂੰ ਬੰਦ ਕਰ ਦਿੰਦੀ ਹੈ। ਤੇ ਸੁੰਨਾ ਹੋ ਗਿਆ। ਇੱਕ ਡਾਕਟਰ, ਇੱਕ ਪੁਲਿਸ ਵਾਲੇ, ਇੱਕ ਸਾਡਾ ਬਿਜ਼ਨਸ ਗੈਸ ਸਟੇਸ਼ਨਾਂ ਦਾ, ਇਹ ਬੰਦ ਨਹੀਂ ਹੁੰਦਾ। ਕਿਉਂਕਿ ਇੱਥੇ ਆ ਵੀ ਕਈ ਵਾਰ ਜਿਵੇਂ ਐਂਬੂਲੈਂਸ ਨੂੰ ਗੈਸ ਗੈਸ ਦੀ ਲੋੜ ਆ, ਪੁਲਿਸ ਵਾਲਿਆਂ ਨੂੰ ਗੈਸ ਦੀ ਲੋੜ ਆ, ਜਿਹੜੇ ਬੰਦੇ ਸੜਕਾਂ ਸਾਫ਼ ਕਰਦੇ ਨੇ ਕਰਾਹੇ ਵਾਲੇ, ਉਹ ਕਰਾਹਾ ਜਿਹਾ ਲੱਗਿਆ ਹੁੰਦਾ, ਸ਼ਾਇਦ ਆ ਰਿਹਾ ਹੋਊ, ਮੈਂ ਤੁਹਾਨੂੰ ਦਿਖਾਉਣਾ, ਆਵਾਜ਼ ਆ ਰਹੀ ਹੈ, ਆ ਰਿਹਾ ਪਿੱਛੇ, ਤੇ ਉਹਨਾਂ ਨੂੰ ਗੈਸ ਦੀ ਲੋੜ ਹੈ। ਕੋਈ ਐਮਰਜੈਂਸੀ ਹੋ ਗਈ, ਉਹਨੂੰ ਗੈਸ ਦੀ ਲੋੜ ਹੈ, ਮਤਲਬ ਬੰਦ ਨਹੀਂ ਕਰਦੇ। ਹੁਣ ਇੰਨੀ ਸਨੋ 'ਚ ਸਾਰੀ ਦੁਨੀਆ ਅੰਦਰ ਹੈ, ਮੈਂ ਕੰਮ ਤੇ ਆ, ਪਤਾ ਲੱਗਦਾ ਵੀ ਡਾਲਰ ਬਣਦੇ ਕਿਵੇਂ ਨੇ। ਔਰ ਤੇਲ ਦਾ ਰੇਟ ਪੜ੍ਹ ਲਓ, ਰੈਗੂਲਰ ਦੋ ਰੁਪਈਏ ਪਚੱਤਰ ਪੈਸੇ ਦਾ ਗੈਲਨ ਹੈ, ਗੈਲਨ 'ਚ ਚਾਰ ਪੌਣੇ ਚਾਰ ਲੀਟਰ ਹੁੰਦੇ ਨੇ। ਕ੍ਰੈਡਿਟ ਕਾਰਡ ਤੇ ਦੋ ਪਚਾਸੀ ਦਾ, ਡੀਜ਼ਲ ਸਾਢੇ ਤਿੰਨ ਰੁਪਈਏ ਤਰਤਾਲੀ ਦਾ। ਜੇ ਲੈਣਾ ਲੈ ਜਾਓ, ਸਸਤਾ ਰੇਟ ਲਾਇਆ। ਤੇ ਆਹ ਹਾਲ ਹੈ ਜੀ, ਦੇਖੋ ਪਰਲੋਂ ਬੀਤ ਰਹੀ ਆ, ਕੋਈ ਬੰਦਾ ਜਨੌਰ ਜਮੇ ਨਹੀਂ ਦਿਖ ਰਿਹਾ। ਆਹ ਜਿਹੜਾ ਜਿੰਨਾ ਸਾਫ਼ ਕਰਿਆ ਮੈਂ ਸਾਰਾ ਸ਼ਾਵਰ ਨਾਲ ਸਾਫ਼ ਕਰਿਆ, ਤਾਂ ਕਿ ਉਰੇ ਗੱਡੀ ਗੁੱਡੀ ਖੜਨ ਵੇਲੇ ਗੱਡੀਆਂ ਫਸ ਜਾਂਦੀਆਂ ਨੇ ਬਰਫ਼ 'ਚ। ਇਹ ਸਾਡੀ ਜੌਬ ਆ। ਆਹ ਦੇਖੋ ਕਿਵੇਂ ਗਿਰ ਰਹੀ ਆ, ਦੇਖੋ ਇਹ ਨਿਰੰਤਰ ਪੈ ਰਹੀ ਆ, ਪਤਾ ਨਹੀਂ ਹਲੇ ਕਿੱਥੇ ਰੁਕਣੀ ਆ ਜਾ ਕੇ। ਸੁਣਨਾ ਜਿਹੜਾ ਗੱਡੀਆਂ ਬਹੁਤ ਫਸ ਰਹੀਆਂ ਨੇ ਸੜਕਾਂ ਤੇ। ਤੇ ਮੈਂ ਵੀ ਆਪਦੀ ਅੱਜ ਗੱਡੀ ਲੈ ਕੇ ਆਇਆ, ਮੁੰਡਾ ਮੈਨੂੰ ਵੱਡੇ ਟਰੱਕ 'ਚ ਛੱਡ ਕੇ ਗਿਆ, ਪਿਕਅਪ ਵੱਡੇ ਟਾਇਰਾਂ ਵਾਲਾ ਫੋਰ ਬਾਈ ਫੋਰ। ਕਈ ਵਾਰ ਉਹ ਵੀ ਫਸ ਜਾਂਦਾ, ਫਿਰ ਦੇਖੀ ਜਾਊ, ਕਿਉਂਕਿ ਹਲੇ ਪੈਣੀ ਬਹੁਤ ਆ, ਹਾਲੇ ਤਾਂ ਸ਼ੁਰੂਆਤ ਹੋਈ ਆ। ਮੈਨੂੰ ਲੱਗਦਾ ਹੈ ਡੇਢ ਡੇਢ ਫੁੱਟ ਤਾਂ ਪੈ ਗਈ ਹੋਣੀ। ਬਾਕੀ ਕਈ ਏਰੀਆ 'ਚ ਘੱਟ, ਕਈ ਤੇ ਬਹੁਤ ਜ਼ਿਆਦਾ ਵੀ ਪੈ ਰਹੀ ਆ। ਜਿਹੜੀ ਹੁਣ ਪੈਣੀ ਆ, ਆਹ ਜਿਹੜੀ ਹੁਣ ਪੈ ਰਹੀ ਆ, ਇਹ ਬੜੀ ਡੇਂਜਰਸ ਆ, ਇੱਕ ਛੋਟੀ ਜਿਹੀ ਗੱਲ ਨਹੀਂ। ਬਹੁਤ ਆ ਦੇਖੋ, ਇਹਨੇ ਗਿਰੀ ਜਾਣਾ, ਗਿਰੀ ਜਾਣਾ। ਕੱਲ੍ਹ ਮੈਂ ਵੈਦਰ ਵੀ ਪਾਇਆ ਸੀ ਵੀ ਕਿੰਨੇ ਲੰਬੇ ਟਾਈਮ ਤੱਕ ਹੈ ਨਾ। ਤੇ ਇੱਕ ਗੱਲ ਮੈਂ ਫੇਰ ਰਿਪੀਟ ਕਰਦਾ ਵੀ ਜਿਹੜੀ ਕੁਦਰਤ ਹੈ ਨਾ, ਉਹ ਤੋਂ ਵੱਡਾ ਕੁਝ ਨਹੀਂ ਹੈਗਾ ਕੋਈ। ਇਹ ਅਮਰੀਕਾ ਹੈ ਨਾ, ਕਿੱਡੀ ਟੈਕਨੋਲੋਜੀ ਆ ਵੀ ਰੁਕਦੇ ਨਹੀਂ ਇਹ। ਬਾਰਾਂ ਵਜੇ ਵੀ ਉਨੀ ਸੜਕਾਂ ਚੱਲਦੀਆਂ ਨੇ ਉਰੇ, ਤੇ ਦਿਨ ਦਿਨੇ ਵੀ ਬਾਰਾਂ ਵਜੇ ਉਨੀ ਚੱਲਦੀਆਂ ਨੇ। ਤੇ ਐਂ ਲਾ ਲਓ ਵੀ ਹਾਲਾਤ ਆਲਾ ਤੁਹਾਨੂੰ ਦਿਖਾਵਾਂ ਚੀਜ਼ ਇੱਕ। ਆਹ ਗੱਡੀ ਆ ਰਹੀ ਆ, ਦੇਖ, ਇਹ ਲੂਣ ਦਾ ਭਰਿਆ ਹੋਇਆ ਟਰੱਕ ਆ ਇਹ, ਦੇਖ ਕਿਵੇਂ ਗੇੜੇ ਖਾਂਦਾ ਆਉਂਦਾ। ਇਹ ਲੂਣ ਸਿੱਟਦੇ ਆ ਸੜਕਾਂ ਤੇ। ਆਹ ਦੇਖ, ਉਹ ਜਿਹੜਾ ਤੁਹਾਨੂੰ ਮਸ਼ੀਨ ਦਿਖਾਉਣਾ ਜਿਹੜੀ, ਆਹ ਦੇਖ, ਆਹ ਜਿਹੜੀ ਇਹਨੇ ਟੰਗੀ ਆ ਮਗਰ ਨਾ, ਇਹ ਆਹ ਦੇ ਕਰਾਹਾ ਲੱਗਿਆ ਹੋਇਆ, ਇਹ ਹਟਾਉਂਦੇ ਆ ਸੜਕਾਂ ਤੋਂ। ਇਹ ਤਾਂ ਛੋਟਾ ਜਾਣੀ ਜਿਹੜਾ ਪਿੱਕਾ ਜਾਂਦਾ ਆਹ, ਇਹਨਾਂ ਮੂਹਰੇ ਲੱਗੇ ਹੁੰਦੇ ਨੇ, ਜਾਂ ਫਿਰ ਵੱਡੇ ਜਿਹੜੇ ਆਪਣੇ ਟਿੱਪਰ ਹੁੰਦੇ ਨੇ ਬੜੀਆਂ ਸੜਕਾਂ ਤੇ, ਉਹਨਾਂ ਮੂਹਰੇ ਕਰਾਹੇ ਨੇ, ਅੱਗ ਕੱਢਦੇ ਜਾਂਦੇ ਹੁੰਦੇ ਨੇ ਉਹ ਵੱਡੇ ਵੱਡੇ ਕਰਾਹ, ਪੱਟ ਪੱਟ ਕੇ ਫਿਰ ਪਰੇ ਮਾਰਦੇ ਨੇ ਸਨੋ ਨੂੰ, ਤਾਂ ਕਿ ਸੜਕਾਂ ਹਰ ਵਕਤ ਚੱਲਦੀਆਂ ਰਹਿਣ।
ਇਹ ਜਿੰਨੇ ਲੋਕ ਨੇ ਵਿਚਾਰੇ ਇਕੱਲੇ ਇਕੱਲੇ ਫਿਰਦੇ ਨੇ ਸੜਕਾਂ ਤੇ, ਉਹ ਨੇ ਜਿਹੜਿਆਂ ਦੀਆਂ ਜੌਬਾਂ ਜ਼ਰੂਰੀ ਨੇ, ਖਾਸ ਕਰਕੇ ਹਸਪੀਟਲ ਜੌਬ ਹੋ ਗਈ ਜਾਂ ਜਿਹੜੀ ਬਾਕੀ ਜੌਬ। ਤੇ ਦਿੱਕਤ ਇਹ ਆ ਵੀ ਹੁਣ ਜੇ ਕੋਈ ਬੰਦਾ ਹੈ ਜੇ ਸਨੋ ਦੇ ਸਟਾਰਮ 'ਚ ਫਸ ਜਾਵੇ ਤਾਂ ਉਹ ਆ ਗਿਆ ਕਰਾਹਾ ਵਾਲਾ, ਤੁਹਾਨੂੰ ਦਿਖਾਵਾਂ, ਉਹ ਆ ਰਿਹਾ ਲਾਈਨ। ਫਿਰ ਉਹ ਮਤਲਬ ਉਹਦੇ ਤੱਕ ਮਦਦ ਪਹੁੰਚਣ ਵਾਲਾ ਵੀ ਕਿਵੇਂ ਪਾਊਗਾ, ਕਿਉਂਕਿ ਉਹ ਤਾਂ ਆਪੇ ਫਸਿਆ ਹੋਊਗਾ। ਆ ਦੇ ਆ ਗੱਡੀ ਆ ਰਹੀ ਆ, ਇਹਦੇ ਪਿੱਛੇ ਆ ਕਰਾਹੇ ਵਾਲਾ, ਪਰ ਉਹਨੇ ਹਾਲੇ ਕਿਤੇ ਹੋਰ ਕੰਮ ਕਰੂਗਾ, ਪਰ ਉਹ ਸਿਸਟਮ ਦਿਖਾ ਦਿੰਦੇ ਤੁਹਾਨੂੰ। ਇਹ ਆ ਦੇਖ, ਆਹ ਚੀਜ਼ ਹੈ, ਇਹ ਟੇਢਾ ਹੁੰਦਾ, ਇਹ ਬਰਫ਼ ਸੱਟ ਛੱਡ ਕੇ ਸਾਈਡ ਤੇ ਨੂੰ ਸੁੱਟੀ ਜਾਂਦਾ। ਦੇਖੋ, ਇਹ ਪਿੱਛੋਂ ਲੂਣ ਦਾ ਭਰਿਆ ਹੋਇਆ ਟਰਾਲਾ, ਇਹ ਆ ਦੇਖੋ, ਇਹ ਸਾਫ਼ ਕਰਦਾ ਜਾਊਗਾ ਤੇ ਲੂਣ ਮਤਲਬ ਉਹਦੇ ਪਿੱਛੇ ਦੀ ਸਿੱਟਦਾ ਜਾਊਗਾ। ਹੁਣ ਬੱਤੀਆਂ ਹੋ ਗਈਆਂ, ਗੱਡੀਆਂ ਰੁਕ ਗਈਆਂ, ਪੂਰੇ ਕਾਨੂੰਨ ਨੂੰ ਹਰੇਕ ਬੰਦਾ ਫਾਲੋ ਕਰਦਾ। ਸੋ ਆਹ ਹਾਲਾਤ ਨੇ ਅੱਜ। ਕਿਤੇ ਹਾਲਾਤ ਤੁਸੀਂ ਇਹ ਦੇਖੋ ਵੀ ਬਰਫ਼ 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 ਦੜੰਗ ਦੜੰਗ ਪੈ ਰਹੀ ਹੈ। ਤੇ ਇਹਨੂੰ ਕਹਿੰਦੇ ਨੇ ਕਮਾਈ। ਤੇ ਜਦੋਂ ਬੰਦਾ ਇੱਥੇ ਕਮਾਈ ਕਰਕੇ ਕੋਈ ਕੰਮ ਧੰਦਾ ਜਾਂ ਕਾਰੋਬਾਰ ਸਮਾਰਦਾ ਤਾਂ ਉਹਨੂੰ ਕਈ ਵਾਰ ਠੱਗ ਚੋਰ ਦਾ ਨਾਂ ਵੀ ਦਿੱਤਾ ਜਾਂਦਾ ਹੈ ਨਾ, ਜਿਵੇਂ ਕਹਿੰਦੇ ਨੇ ਹੱਥ ਨਾ ਪਹੁੰਚੇ ਥੂਹ ਕੌੜੀ। ਤੇ ਪਰ ਇਹ ਕਮਾਈ ਜਿਹੜੀ ਹੈਗੀ ਆ, ਮੈਨੂੰ ਲੱਗਦਾ ਵੀ ਇਹ ਤੋਂ ਔਖੀ ਕਮਾਈ ਕੋਈ ਨਹੀਂ ਹੋ ਸਕਦੀ। ਗੱਲ ਉਹ ਨਹੀਂ ਹੁੰਦੀ, ਗੱਲ ਇਹ ਆ ਵੀ ਛੁੱਟੀ ਨਹੀਂ ਹੈਗੀ। ਜਿਵੇਂ ਅਗਲਾ ਕਹਿੰਦਾ ਵੀ ਯਾਰ ਅੱਜ ਭੈਣ ਸਟਾਰਮ ਆਇਆ ਵਾ, ਮੈਂ ਕਿਉਂ ਜਾਵਾਂ ਕੰਮ ਤੇ, ਫਿਰ ਜੌਬ ਚਲੀ ਜਾਊ। ਜੌਬ ਚਲੀ ਗਈ, ਉਰੇ ਕੋਈ ਉਰੇ ਖੇਤੋਂ ਦਾਣੇ ਤਾਂ ਆਉਂਦੇ ਨਹੀਂ ਵੀ ਮਤਲਬ ਟਰਾਲੀ ਆਲੂਆਂ ਦੀ ਭਰ ਲਈ ਜਾਂ ਗੰਨੇ ਦੀ ਭਰ ਲਈ ਜਾਂ ਕਣਕ ਦੀ ਭਰ ਲਈ ਹੈ ਨਾ, ਜਾਂ ਬਾਪੂ ਦੀ ਜੌਬ ਲੱਗ ਗਈ ਤੁਹਾਨੂੰ ਜਾਂ ਤੁਹਾਨੂੰ ਨੌਕਰੀ ਆ। ਇੱਥੇ ਹੈਗੀਆਂ ਜੌਬਾਂ ਕੰਮ ਨਾਲ, ਕੰਮ ਕਰਨਾ ਪੈਣਾ ਹਰ ਹਾਲਤ 'ਚ, ਨਖਰਾ ਕੋਈ ਨਹੀਂ। ਤੇ ਜੇ ਨਖਰਾ ਕਰਨਾ ਤਾਂ ਪਿੰਡ ਨੂੰ ਵਾਪਸ ਜਾਓ। ਇਹ ਹਾਲਾਤ ਨੇ ਜੀ। ਹੋਰ ਕੀ ਹਾਲ ਚਾਲ ਆ, ਠੀਕ ਹੋ ਸਾਰੇ? ਕਈ ਵਾਰ ਊਂ ਜਜ਼ਬਾਤ ਜੇ ਸਾਂਝੇ ਕਰ ਲਈਦੇ ਨੇ ਤੁਹਾਡੇ ਨਾਲ। ਆਹ ਹਾਲਾਤ ਨੇ ਭਰਾ। ਬਾਕੀ ਜੇ ਕੋਈ ਹੋਰ ਅਪਡੇਟ ਹੋਈ ਉਹ ਵੀ ਮੈਂ ਤੁਹਾਨੂੰ ਦਊਂ।